Weight Lifting ਸਿੱਖਣੀ ਹੈ, ਉਹ ਵੀ ਫ੍ਰੀ ਦੇ ਵਿੱਚ? ਆਜੋ, ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਇੱਕ ਇਦਾਂ ਦੀ ਜਗ੍ਹਾ ਤੇ ਜਿੱਥੇ ਫ੍ਰੀ ਦੇ ਵਿੱਚ Weight Lifting ਤੁਸੀਂ ਸਿੱਖ ਸਕਦੇ ਹੋ, ਬਿਲਕੁਲ ਫ੍ਰੀ। ਇਦਾਂ ਦਾ ਲੱਗਦਾ ਫ੍ਰੀ ਦੇ ਵਿੱਚ ਇੱਥੇ ਬੱਚਿਆਂ ਨੂੰ ਸਿਖਾ ਕੇ?
ਫ੍ਰੀ 'ਚ ਬਹੁਤ ਵਧੀਆ ਲੱਗਦਾ ਜੀ ਸਾਨੂੰ ਤਾਂ। ਇਸੇ ਹੋਰ ਕੋਈ ਦੋਸਤ ਹੀ ਨਹੀਂ ਸਾਡਾ ਸ਼ਾਮ ਤੋਂ ਸਿਵਾਏ। ਨਹੀਂ ਤਾਂ ਅਗਲਾ ਕਹਿੰਦਾ ਕਹਿੰਦਾ ਸ਼ਰਾਬ ਪੀ ਲਓ, ਕੋਈ ਕਹਿੰਦਾ ਕੁਛ ਕਰ ਲਓ, ਕੋਈ ਕਹਿੰਦਾ ਕੁਛ ਕਰ ਲਓ, ਪਰ ਸਾਡਾ ਦੋ ਹੋਰ ਕੋਈ ਦੋਸਤ ਹੀ ਨਹੀਂ ਹੈਗਾ ਜੀ।
ਜੀ।
ਕੀ ਘਰੋਂ ਮਾੜੇ ਆ, ਕੋਈ ਕੁਛ ਆ, ਅਸੀਂ ਸਭ ਕੁਝ ਦਿੰਦੇ ਹਾਂ, ਡਾਈਟ ਵੀ ਦਿੰਦੇ ਹਾਂ, ਸਭ ਕੁਝ ਦਿੰਦੇ ਹਾਂ, ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਆਫ ਚਾਰਜ ਆ।
ਫ੍ਰੀ ਸੇਵਾ ਤੁਸੀਂ ਕਰ ਰਹੇ ਹੋ, ਤੁਹਾਡਾ ਕੋਈ ਇਹਦੇ ਵਿੱਚ ਪ੍ਰੋਫਿਟ ਨਹੀਂ ਹੋ ਰਿਹਾ, ਪਰ ਜੇ ਗੱਲ ਕਰੀਏ ਬੱਚਿਆਂ ਨੂੰ ਸਿਖਾ ਰਹੇ ਹੋ।
ਹਾਂ, ਫ੍ਰੀ ਸੇਵਾ। ਨਾ ਨਾ, ਪ੍ਰੋਫਿਟ ਹੋਵੇ ਨਾ ਪ੍ਰੋਫਿਟ ਹੋਵੇ ਚਾਹੇ ਨਾ ਹੋਵੇ ਜੀ, ਅਸੀਂ ਅਸੀਂ ਬਸ ਮੁੰਡੇ ਕੁੜੀਆਂ ਦਾ ਇਹੀ ਆ ਵੀ ਮੈਡਲ ਆ ਜਾਣ ਬਸ।
ਜੀ ਜੀ। Weight Lifting ਸਿੱਖਣੀ ਹੈ, ਉਹ ਵੀ ਫ੍ਰੀ ਦੇ ਵਿੱਚ? ਆਜੋ, ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਇੱਕ ਇਦਾਂ ਦੀ ਜਗ੍ਹਾ ਤੇ ਜਿੱਥੇ ਫ੍ਰੀ ਦੇ ਵਿੱਚ Weight Lifting ਤੁਸੀਂ ਸਿੱਖ ਸਕਦੇ ਹੋ, ਬਿਲਕੁਲ ਫ੍ਰੀ। ਤਾਂ ਅਸੀਂ ਤੁਹਾਨੂੰ ਅੱਜ ਲੈ ਕੇ ਆਏ ਹਾਂ ਗੁਰੂ ਨਾਨਕ ਸਟੇਡੀਅਮ ਲੁਧਿਆਣਾ ਦੇ ਵਿੱਚ। ਤਾਂ ਲੁਧਿਆਣੇ ਦੇ ਵਿੱਚ ਤੁਸੀਂ ਪਿੱਛੇ ਬੋਰਡ ਪੜ੍ਹ ਪਾ ਰਹੇ ਹੋ, ਲੁਧਿਆਣਾ ਦੇ ਵਿੱਚ ਸਟੇਡੀਅਮ ਹੈ ਜਿੱਥੇ ਤੁਸੀਂ ਆ ਕੇ ਫ੍ਰੀ ਦੇ ਵਿੱਚ ਸਿੱਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ ਸਰ, ਪਹਿਲਾਂ ਤਾਂ ਕਿੱਦਾਂ ਦਾ ਲੱਗਦਾ ਫ੍ਰੀ ਦੇ ਵਿੱਚ ਇੱਥੇ ਬੱਚਿਆਂ ਨੂੰ ਸਿਖਾ ਕੇ?
ਫ੍ਰੀ 'ਚ ਬਹੁਤ ਵਧੀਆ ਲੱਗਦਾ ਜੀ ਸਾਨੂੰ ਤਾਂ। ਇਸੇ ਹੋਰ ਕੋਈ ਦੋਸਤ ਹੀ ਨਹੀਂ ਸਾਡਾ ਸ਼ਾਮ ਤੋਂ ਸਿਵਾਏ। ਨਹੀਂ ਤਾਂ ਅਗਲਾ ਕਹਿੰਦਾ ਕਹਿੰਦਾ ਸ਼ਰਾਬ ਪੀ ਲਓ, ਕੋਈ ਕਹਿੰਦਾ ਕੁਛ ਕਰ ਲਓ, ਕੋਈ ਕਹਿੰਦਾ ਕੁਛ ਕਰ ਲਓ, ਪਰ ਸਾਡਾ ਦੋ ਹੋਰ ਕੋਈ ਦੋਸਤ ਹੀ ਨਹੀਂ ਹੈਗਾ ਜੀ।
ਜੀ ਜੀ। ਸੋ ਇੱਥੇ ਆ ਕੇ ਕਿੱਦਾਂ ਦਾ ਲੱਗਦਾ ਹੈ?
ਹਾਂ,
ਪਹਿਲਾਂ ਤਾਂ ਬੱਚੇ ਸ਼ੁਰੂ ਤੋਂ ਤੁਹਾਡੇ ਨਾਲ ਜੁੜੇ ਹੋਏ ਨੇ।
ਸ਼ੁਰੂ ਤੋਂ ਹੀ ਜੀ, ਸ਼ੁਰੂ ਤੋਂ।
ਜੀ
ਜਦੋਂ ਆ ਗਏ ਬੱਚੇ ਸਾਡੇ ਨਾਲ ਜੁੜੀ ਜਾਣੇ, ਜਿਹਨੇ ਕੰਮ ਕਰਨ ਵਾਲੇ ਹੋਣ, ਗੇਮ ਵਾਲੇ ਹੋਣ ਸੀ।
ਜੀ ਬਿਲਕੁਲ। ਜੀ।
ਜੇ ਗੇਮ ਤੋਂ ਬਗੈਰ ਵਾਲੇ ਫਿਰ ਨਹੀਂ ਜੁੜਦੇ ਸਾਡੇ ਨਾਲ।
ਅੱਛਾ ਅੱਛਾ, ਮਤਲਬ ਜੇ ਗੇਮਸ ਦੇ ਨਾਲ ਜੁੜੇ ਹੋਏ ਨੇ ਆਲਰੇਡੀ, ਉਹਨਾਂ ਨੂੰ ਹੀ ਤੁਸੀਂ ਇੱਥੇ ਲੈ ਕੇ ਆਉਂਦੇ ਹੋ ਫ੍ਰੀ ਦੇ ਵਿੱਚ ਐਡਮਿਸ਼ਨ ਲਈ?
ਨਹੀਂ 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 ਨਹੀਂ, ਗੇਮ ਵਾਲੇ ਨਹੀਂ। ਗੇਮ ਵਾਲੇ ਕਈ ਘਰੋਂ ਮਾੜੇ ਆ, ਕੋਈ ਕੁਛ ਆ, ਅਸੀਂ ਸਭ ਕੁਝ ਦਿੰਦੇ ਹਾਂ, ਡਾਈਟ ਵੀ ਦਿੰਦੇ ਹਾਂ, ਸਭ ਕੁਝ ਦਿੰਦੇ ਹਾਂ, ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਆਫ ਚਾਰਜ ਆ। ਤੁਸੀਂ ਇਹ ਦੇਖ ਲਓ।
ਅੱਛਾ, ਮਤਲਬ ਫ੍ਰੀ ਸੇਵਾ ਤੁਸੀਂ ਕਰ ਰਹੇ ਹੋ, ਤੁਹਾਡਾ ਕੋਈ ਇਹਦੇ ਵਿੱਚ ਪ੍ਰੋਫਿਟ ਨਹੀਂ ਹੋ ਰਿਹਾ, ਪਰ ਜੇ ਗੱਲ ਕਰੀਏ ਬੱਚਿਆਂ ਨੂੰ ਸਿਖਾ ਰਹੇ ਹੋ।
ਹਾਂ, ਫ੍ਰੀ ਸੇਵਾ। ਨਾ ਨਾ, ਪ੍ਰੋਫਿਟ ਹੋਵੇ ਨਾ ਪ੍ਰੋਫਿਟ ਹੋਵੇ ਚਾਹੇ ਨਾ ਹੋਵੇ ਜੀ, ਅਸੀਂ ਅਸੀਂ ਬਸ ਮੁੰਡੇ ਕੁੜੀਆਂ ਦਾ ਇਹੀ ਆ ਵੀ ਮੈਡਲ ਆ ਜਾਣ ਬਸ।
ਜੀ ਜੀ। ਸੋ ਜੀ, ਸੋ ਬਹੁਤ ਸਾਰੇ ਬੱਚੇ ਮੈਡਲ ਜਿੱਤ ਕੇ ਆਉਂਦੇ ਨੇ।
ਹੁਣ ਜਿਵੇਂ ਇਹਦੀ ਹਾਂ,
ਕਿੰਨਾ weight ਕੁੜੀਆਂ ਚੱਕ ਲੈਂਦੀਆਂ ਨੇ ਤੇ ਕਿੰਨਾ ਮੁੰਡੇ ਚੱਕ ਲੈਂਦੇ ਨੇ?
ਇਹ ਜੀ ਹੁਣ ਪਤਾ ਲੱਗੂਗਾ ਥੋੜ੍ਹੇ ਦਿਨ ਨੂੰ, ਧਰਮਸ਼ਾਲਾ 'ਚ ਇਹਨੇ ਜਾਣਾ ਵਾ।
ਜੀ
ਇਹਦੀ ਸੁਖਵਿੰਦਰਪਾਲ ਸਿੰਘ ਵੱਡਾ ਜੀ ਦੀ ਵਾਈਫ ਨੇ, ਹਰਮਨ ਨੇ।
ਜੀ
ਸਾਡੇ ਤਾਂ ਕੁੜੀ ਹੋਈ ਹੈ ਸੇ, ਪਰ ਵਧੀਆ ਵੇਟ ਚੰਗਾ ਲੱਗਦੀ ਹੈ।
ਜੀ ਜੀ। ਸੋ ਸਰ, ਤੁਸੀਂ ਕੋਚ ਹੋ, ਤੁਹਾਨੂੰ ਕਿਦਾਂ ਦਾ ਲੱਗਦਾ? ਪਹਿਲਾਂ ਤਾਂ ਇੰਨੇ ਸਾਰੇ ਸਟੂਡੈਂਟਸ ਨੂੰ, ਇੱਕ ਮੈਂ ਸਟੂਡੈਂਟਸ ਹੀ ਕਹੂੰਗੀ, ਤੁਹਾਡੇ ਬੱਚੇ ਹੀ ਨੇ, ਐਂਡ ਵੈਸੇ ਤੁਸੀਂ ਕੀ ਕਰਦੇ ਹੋ ਤੇ ਇੱਥੇ ਕਿੱਦਾਂ ਪਹੁੰਚੇ?
ਹਾਂਜੀ ਜੀ, ਪ੍ਰੋਫੈਸ਼ਨਲੀ ਮੈਂ ਟੀਚਰ ਹਾਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ, ਸਿਵਲ ਇੰਜੀਨੀਅਰਿੰਗ ਡਿਪਾਰਟਮੈਂਟ 'ਚ।
ਅੱਛਾ ਜੀ, ਓਕੇ।
ਹਾਂਜੀ, ਅਤੇ ਤਕਰੀਬਨ ਦੋ ਹਜ਼ਾਰ ਤੇਰ੍ਹਾਂ ਤੋਂ ਮੈਂ ਇਸ ਗੇਮ ਨਾਲ ਜੁੜਿਆ ਹੋਇਆ। ਪਹਿਲਾਂ ਜਿੰਮ ਜੰਮ ਲਾਉਣ ਦਾ ਸ਼ੌਂਕ ਸੀਗਾ ਅਤੇ ਫਿਰ ਲੱਗਿਆ ਕਿ ਜਿਹੜਾ ਜ਼ੋਰ ਅਜਮਾਇਸ਼ ਆ ਉਹ ਕਿਤੇ ਵਧੀਆ ਲੈਵਲ 'ਤੇ ਵੀ ਕੀਤਾ ਜਾਵੇ।
ਹੂੰ ਜੀ
ਸੋ ਕੋ ਪੜ੍ਹਾਈ ਦੇ ਨਾਲ ਨਾਲ ਕੋਸ਼ਿਸ਼ ਕੀਤੀ ਸੀਗੀ, ਵਧੀਆ ਰਹੀ ਜਿੰਨੀ ਵੀ ਰਹੀ। ਅਤੇ ਹੁਣ ਮੇਰੇ ਵਾਈਫ ਜਿਹੜੇ ਹਰਮਨਪ੍ਰੀਤ, ਉਹ ਵੀ ਨਾਲ ਹੀ ਮੇਰੇ ਕਰਦੇ ਨੇ ਗੇਮ।
ਜੀ।
ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਓਕੇ।
ਸ਼ਾਮ ਨੂੰ ਸਾਡੇ ਕੋਲ ਟਾਈਮ ਹੁੰਦਾ ਵਾ ਬੀਇੰਗ ਅ ਟੀਚਰ, ਅਤੇ ਕੋਸ਼ਿਸ਼ ਕਰੀਦੀ ਹੈ ਕਿ ਚੰਗਾ ਉਹਨੂੰ ਯੂਟੀਲਾਈਜ਼ ਕਰੀਏ, ਅਤੇ ਇਹਦੇ ਨਾਲ ਨਾਲ ਬੱਚੇ ਸਾਡੇ ਕੋਲ ਆਉਂਦੇ ਆ, ਜਿਹੜਾ ਕਰਨ ਵਾਲਾ ਵਾ ਉਹਨੂੰ ਹੀ ਬਹੁਤ ਵਧੀਆ ਕਰਵਾਉਂਦੇ ਆ।
ਹਾਂਜੀ, ਬਿਲਕੁਲ। ਹੂੰ ਹੂੰ।
ਠੀਕ ਹੈ, ਇੱਥੇ ਕੋਈ ਚਾਰਜਿਸ ਨਹੀਂ ਹੈਗੇ, ਬਸ ਕੰਡੀਸ਼ਨ ਇਹ ਹੈ ਕਿ ਤੁਸੀਂ ਕਰਨ ਵਾਲੇ ਹੋਣੇ ਚਾਹੀਦੇ ਆ, ਬੱਚੇ 'ਚ ਜਨੂੰਨ ਹੋਣਾ ਚਾਹੀਦਾ।
ਅੱਛਾ, ਮਤਲਬ ਜਿਹੜਾ ਜੀ, ਮਤਲਬ ਜੇ ਜਨੂਨ ਨਹੀਂ ਹੈ ਤਾਂ ਫਿਰ ਤੁਸੀਂ ਨਹੀਂ ਕਰਵਾ ਸਕਦੇ।
ਨਾ ਫੇਰ ਨਹੀਂ ਨਹੀਂ ਫੇਰ ਨਹੀਂ ਕਰਵਾ ਸਕਦੇ, ਜੇ ਖੁਦ ਨਹੀਂ ਉਹਦੇ 'ਚ ਜਨੂੰਨ ਤਾਂ ਫਿਰ ਕਿਵੇਂ ਕਰ ਸਕਦਾ ਉਹ ਨਾ।
ਜੀ ਬਿਲਕੁਲ।
Will power is the must.
ਜੀ, ਸੋ ਬਹੁਤ ਸਾਰੇ ਬੱਚੇ ਮੈਡਲ ਵੀ ਜਿੱਤ ਕੇ ਆਉਂਦੇ ਨੇ। ਕਿੰਨਾ weight ਉਠਾ ਲੈਂਦੇ ਨੇ ਬੱਚੇ?
ਹੁਣੇ ਹੁਣੇ ਹਰਮਨਪ੍ਰੀਤ ਕੌਰ ਨੇ ਨੈਸ਼ਨਲ ਗੇਮਾਂ ਦੋ ਹਜ਼ਾਰ ਤੇਈ 'ਚ ਗੋਆ 'ਚ ਜਿਹੜੀਆਂ ਹੋਈਆਂ ਸੀਗੀਆਂ, ਉੱਥੇ ਗੋਲਡ ਮੈਡਲ ਪ੍ਰਾਪਤ ਕੀਤਾ।
ਜੀ।
ਹਾਂਜੀ, ਇੱਕ ਸੌ ਪਚਾਨਵੇਂ ਕਿਲੋ ਭਾਰ ਚੱਕ ਕੇ।
ਵਾਹ ਜੀ ਵਾਹ।
ਅਤੇ ਰੀਸੈਂਟਲੀ ਉਸ ਤੋਂ ਬਾਅਦ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ ਹੋਈ ਸੀਗੀ ਅਰੁਣਾਚਲ ਪ੍ਰਦੇਸ਼, ਉੱਥੇ ਗੋਲਡ ਮੈਡਲ ਅਤੇ ਸਿਲਵਰ ਮੈਡਲ ਪ੍ਰਾਪਤ ਕੀਤਾ ਉਹਨਾਂ ਨੇ ਦੋ ਸੌ ਤਿੰਨ ਕਿਲੋ ਭਾਰ ਚੱਕ ਕੇ।
ਅੱਛਾ ਜੀ। ਅੱਛਾ ਜੀ। ਵਾਹ ਜੀ ਵਾਹ। ਮਤਲਬ ਇੱਥੇ ਫ੍ਰੀ ਦੀ ਪ੍ਰੈਕਟਿਸ ਕਰਕੇ, ਮਤਲਬ ਕੋ ਜਿਨ੍ਹਾਂ ਦੇ ਵਿੱਚ ਜਨੂਨ ਹੈ ਉਹ ਫ੍ਰੀ ਦੀ ਪ੍ਰੈਕਟਿਸ ਕਰਕੇ ਇਸ ਲੈਵਲ ਤੱਕ ਪਹੁੰਚ ਰਹੇ ਨੇ।
ਜੀ ਜੀ, ਜਨੂੰਨ ਆ ਤੇ ਤਾਂਹੀਓ ਇੱਥੋਂ ਤੱਕ ਪਹੁੰਚੇ ਆ।
ਜੀ।
ਸੋ ਸਾਡੀ ਵੀ ਕੋਸ਼ਿਸ਼ ਇਹੋ ਹੀ ਹੁੰਦੀ ਆ ਕਿ ਜੇ ਕੋਈ ਬੱਚਾ ਕਰਨ ਵਾਲਾ ਵਾ, ਕਿਉਂਕਿ ਬੱਚੇ ਕਈ ਵਾਰੀ ਕੀ ਹੁੰਦੇ ਆ, ਵਾਂਝੇ ਰਹਿ ਜਾਂਦੇ ਆ ਫੈਸਿਲਿਟੀਜ਼ ਤੋਂ।
ਜੀ।
ਇੱਦਾਂ ਦੀ ਆਪਾਂ ਇੱਥੇ ਕੋਈ ਕਮੀ ਨਹੀਂ ਆਉਣ ਦਿੰਦੇ, ਕੋਚਿੰਗ 'ਚ ਨਹੀਂ ਕਮੀ ਆਉਣ ਦਿੰਦੇ, ਫੈਸਿਲਿਟੀਜ਼ ਨਹੀਂ ਕਮੀ ਆਉਣ ਦਿੰਦੇ।
ਜੀ।
ਬਾਕੀ ਰਮੇਸ਼ ਜੀ ਦੀ ਪੂਰੀ ਕੋਸ਼ਿਸ਼ ਹੁੰਦੀ ਆ ਕਿ ਫੈਸਿਲਿਟੀ ਵਜੋਂ ਕਿਸੇ ਬੱਚੇ ਨੂੰ ਕਮੀ ਨਾ ਰਹੇ। ਹੁਣ ਅੰਦਰ ਬੱਚੇ ਕਰ ਰਹੇ, ਤੁਸੀਂ ਦੇਖ ਰਹੇ ਹੋਣੇ ਆ ਸਾਰੇ, ਕਿਉਂਕਿ ਜਿਹੜੇ ਸਪੋਰਟਸ ਆ ਉਹ ਸਾਰੇ ਤਗੜੇ ਘਰਾਂ ਦੇ ਨਹੀਂ ਕਰਦੇ।
ਜੀ ਬਿਲਕੁਲ।
ਕੋਈ ਬੱਚੇ ਨੇ ਸੁਪਨੇ ਸਜਾਏ ਹੁੰਦੇ ਆ, ਛੋਟੇ ਹੁੰਦੇ ਨੇ, ਉਹੀ ਹਮੇਸ਼ਾ ਜਨੂੰਨ ਅੰਦਰ ਰੱਖਿਆ ਹੁੰਦਾ ਉਹਨੇ ਵੀ ਮੈਂ ਗੇਮ ਕਰਾਂ, ਗੇਮ ਦੇ ਥਰੂ ਆਪਣਾ ਫਿਊਚਰ ਬਣਾਵਾਂ।
ਜੀ।
ਸੋ ਗੇਮ ਦੇ ਨਾਲ ਨਾਲ ਅਸੀਂ ਇਹ ਵੀ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਪੜ੍ਹਾਈ ਵੱਲ ਵੀ ਜ਼ਰੂਰ ਧਿਆਨ ਰੱਖੋ, because education is must nowadays.
ਹੂੰ।
ਕਿਉਂਕਿ ਐਜੂਕੇਸ਼ਨ ਤੋਂ ਇਲਾਵਾ ਉਹਨਾਂ ਨੂੰ ਖਾਣ ਪੀਣ ਦਾ ਨਹੀਂ ਪਤਾ ਲੱਗਣਾ, ਆਪਣੇ ਬਾਡੀ ਦੇ ਫੰਕਸ਼ਨੈਲਿਟੀ ਦਾ ਨਹੀਂ ਪਤਾ ਲੱਗਣਾ।
ਜੀ ਬਿਲਕੁਲ।
ਸੋ ਇਹ ਚੀਜ਼ਾਂ ਅੱਜ ਕੱਲ੍ਹ ਮਸਟ ਨੇ, ਐਜੂਕੇਸ਼ਨ ਪਲੱਸ ਸਪੋਰਟਸ।
ਜੀ। ਜੀ, ਸੋ ਜੇ ਤੁਸੀਂ ਜਿੱਦਾਂ ਦੱਸ ਰਹੇ ਹੋ ਕਿ ਤੁਸੀਂ ਐਜੂਕੇਸ਼ਨ ਵੀ ਦਿੰਦੇ ਹੋ ਤੇ ਨਾਲ ਨਾਲ ਇੱਥੇ ਵੀ ਐਜੂਕੇਸ਼ਨ ਦਿੰਦੇ ਹੋ ਸਪੋਰਟਸ ਦੇ ਉੱਪਰ, ਸੋ ਤੁਹਾਨੂੰ ਪਰਸਨਲੀ ਕਿੱਦਾਂ ਦਾ ਲੱਗਦਾ?
ਜੀ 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 ਹਾਂ, ਬਹੁਤ ਵਧੀਆ ਜੀ। ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਜਿਹੜੀ ਮੇਰੀ ਇੰਜੀਨੀਅਰਿੰਗ ਆ ਜਾਂ ਟੈਕਨੀਕੈਲਿਟੀ ਆ, ਉਹ ਗੇਮ 'ਤੇ ਵੀ ਆਵੇ।
ਹੂੰ।
ਸੋ ਡਾਈਟ ਦੇ ਨਾਲ ਨਾਲ ਕਿਆ ਕੀ ਖਾਣ ਵਿੱਚ ਉਹਨਾਂ ਦੇ ਵਧੀਆ ਆ, weight ਕਿਵੇਂ ਚੱਕ ਸਕਦੇ ਹੋ, ਬਾਇਓ ਮਕੈਨਿਕਸ ਇੱਕ ਪ੍ਰੋਪਰ ਸਾਡੀ ਜਿਹੜੀ Weight Lifting game ਹੈ ਬਾਇਓ ਮਕੈਨਿਕਸ ਦੀ ਆ, ਵੀ ਤੁਸੀਂ ਮੈਕਸਿਮਮ weight ਘੱਟ ਤੋਂ ਘੱਟ ਐਫਰਟ 'ਚ ਕਿਵੇਂ ਚੱਕ ਸਕਦੇ ਹੋ।
ਜੀ। ਜੀ।
ਅਤੇ ਫਿਰ ਓਬਵੀਅਸਲੀ ਜੋ ਬੱਚਾ ਫੁੱਲ ਐਫਰਟ ਲਾਏਗਾ ਤਾਂ ਉਹ ਓਬਵੀਅਸਲੀ ਮੈਡਲ ਦਾ ਦਾਅਵੇਦਾਰ ਬਣ ਸਕਦਾ ਵਾ।
ਕਿਸ ਏਜ ਗਰੁੱਪ ਦੇ ਬੱਚੇ ਤੁਹਾਡੇ ਕੋਲ ਆਉਂਦੇ ਨੇ ਤੇ ਕਿਸ ਏਜ ਦੀ ਤੁਸੀਂ ਲਿਮਿਟ ਰੱਖੀ ਹੋਈ ਹੈ ਕਿ ਇਸ ਤੋਂ ਉੱਪਰ ਵਾਲੇ ਬੱਚੇ ਹੀ ਆਉਣ?
ਅਤੇ ਸਾਡੇ ਕੋਲ ਜਿਹੜੀ ਏਜ ਗਰੁੱਪ ਹੈਗੀ, ਉਹ ਅਸੀਂ ਅੱਠ ਸਾਲ ਦੇ ਨੂੰ ਬੱਚੇ ਨੂੰ ਪ੍ਰੈਫਰ ਕਰਦੇ ਹਾਂ ਕਿ ਇਹ ਅੱਠ ਤੋਂ ਬਾਰਾਂ ਸਾਲ ਤੱਕ ਸਾਡੇ ਕੋਲ ਸ਼ੁਰੂ ਕਰ ਲਵੇ। ਬਾਕੀ ਸ਼ੁਰੂ ਕਰਨ ਦੀ ਤਾਂ ਕੁਛ ਵੀ ਏਜ ਨਹੀਂ ਹੁੰਦੀ ਜੀ ਕੋਈ ਵੀ, ਤੁਸੀਂ ਪੜ੍ਹਾਈ ਸ਼ੁਰੂ ਕਰਨੀ ਆ, ਸਪੋਰਟਸ ਸ਼ੁਰੂ ਕਰਨੀ ਆ, ਅਤੇ ਕੋਈ ਏਜ ਨਹੀਂ ਉਸ ਚੀਜ਼ ਦੀ।
ਜੀ। ਹੂੰ।
ਬਾਕੀ ਜੇ ਤੁਸੀਂ ਚਾਹੁੰਦੇ ਹੋ ਕਿ ਗੇਮ ਦੇ ਥਰੂ ਫਿਊਚਰ ਬਣਾਉਣਾ, ਤਾਂ ਮੇਰੀ ਸੁਜੈਸ਼ਨ ਇਹੋ ਹੀ ਹੈ ਕਿ ਟਾਈਮਲੀ ਕਿਸੇ ਵੀ ਚੀਜ਼, ਹਾਂ, ਕਿਸੇ ਵੀ ਚੀਜ਼ 'ਚ ਤੁਸੀਂ ਫਿਊਚਰ ਬਣਾਉਣਾ, ਉਹਦੇ ਵੱਲ ਟਾਈਮਲੀ ਚੱਲ ਪਓ।
ਆਪਣੇ ਆਪ ਨੂੰ ਇਸ ਚੀਜ਼ 'ਚ ਪਾ ਲਓ। ਜੀ। ਜੀ।
ਜੇ ਤੁਸੀਂ ਚਾਹੁੰਦੇ ਹੋ ਆਪਣੇ ਬੱਚਿਆਂ ਦਾ ਫਿਊਚਰ ਬਣਾਉਣਾ ਕਿ ਸਪੋਰਟਸ ਦੇ ਵਿੱਚ ਮੇਰਾ ਬੱਚਾ ਅੱਗੇ ਵਧੇ, ਤਾਂ ਟਾਈਮਲੀ ਉਹਨੂੰ ਸੱਤ ਅੱਠ ਸਾਲ ਅਪ ਟੂ ਗਿਆਰਾਂ ਸਾਲ ਤੱਕ ਉਹਨੂੰ ਉਹਦਾ ਰੁਝਾਨ ਦੇਖੋ ਵੀ ਉਹਦਾ ਇੰਟਰਸਟ ਕਿਸ ਚੀਜ਼ 'ਚ ਆ, ਅਤੇ ਉਹਨੂੰ ਟਾਈਮਲੀ ਕਿਸੇ ਗੇਮ 'ਚ ਜ਼ਰੂਰ ਪਾਓ। ਓਬਵੀਅਸਲੀ ਪੜ੍ਹਾਈ 'ਚ ਵੀ ਵਧੀਆ ਕਰੇਗਾ ਅਤੇ ਨਾਲ ਨਾਲ ਗੇਮ 'ਚ ਵੀ ਤੁਹਾਡਾ ਨਾਂ ਜਿਹੜਾ ਪੇਰੈਂਟਸ ਦਾ ਉਹ ਰੋਸ਼ਨ ਕਰੇਗਾ।
ਅੱਛਾ, ਇਦਾਂ ਨਹੀਂ ਕਦੀ ਹੋਇਆ ਕਿ ਕਿਸੇ ਸਟੂਡੈਂਟ ਨੂੰ ਤੁਸੀਂ ਇਦਾਂ ਰੱਖਿਆ ਹੋਵੇ ਤੇ ਉਹ ਬਾਅਦ ਚੋਂ ਥੋੜੇ ਦਿਨ ਬਾਅਦ ਚਲਾ ਜਾਵੇ, ਮਤਲਬ ਹਿੰਮਤ ਹਾਰ ਜਾਵੇ, ਇਦਾਂ ਹੁੰਦਾ?
ਬਹੁਤ ਜੀ ਬਹੁਤ। ਮੈਂ ਦੋ ਹਜ਼ਾਰ ਤੇਰਾਂ ਤੋਂ ਇੱਥੇ ਘੱਟੋ ਘੱਟ ਇੱਕ ਹਜ਼ਾਰ ਪਲੱਸ ਬੱਚੇ ਦੇਖ ਲਏ ਹੋਣੇ ਇੱਦਾਂ ਦੇ, ਜਿਹੜੇ ਆਉਂਦੇ ਤੇ ਆ ਬੜੇ ਜਨੂੰਨ ਨਾਲ, ਪਰ ਬਾਅਦ ਜਦੋਂ ਥੋੜ੍ਹਾ ਜਿਹਾ, ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਮਿਹਨਤ ਮੰਗਦੀ ਹੈ, ਭਗਤੀ ਹੈ ਇੱਕ ਬੜੀ ਤਗੜੀ ਇਹ, ਅਤੇ ਭਗਤੀ ਜਿਹੜੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ ਕਰਨੀ।
ਹੂੰ। ਜੀ। ਜੀ।
ਪੜ੍ਹਾਈ 'ਚ ਫੇਰ ਬੰਦਾ ਕਈ ਵਾਰੀ, ਮੈਂ ਹੁਣ ਪੜ੍ਹਾਈ ਕੀਤੀ ਹੋਈ ਹੈ ਖੁਦ, ਅਤੇ ਲਾਸਟ ਡੇ ਪ੍ਰੈਪਰੇਸ਼ਨ ਹੋ ਜਾਂਦੀ ਆ, ਪਰ ਸਪੋਰਟਸ 'ਚ ਇੱਦਾਂ ਦਾ ਨਹੀਂ ਹੁੰਦਾ।
ਹੂੰ।
ਲਾਸਟ ਡੇ ਪ੍ਰੈਪਰੇਸ਼ਨ ਇਹਦੇ 'ਚ ਕੋਈ ਨ- ਉਸ ਚੀਜ਼ ਉਸ ਤਰ੍ਹਾਂ ਦੀ ਕੋਈ ਨਾਂ ਦੀ ਚੀਜ਼ ਨਹੀਂ ਹੈਗੀ।
ਜੀ ਬਿਲਕੁਲ। ਮਤਲਬ ਇੱਕ ਵਾਰ ਸਟੂਡੈਂਟਸ ਫ੍ਰੀ ਦੇਖ ਕੇ ਜ਼ਰੂਰ ਆਉਂਦੇ ਨੇ ਕਿ ਹਾਂ ਬਿਲਕੁਲ ਫ੍ਰੀ ਹੈ, ਜਾ ਕੇ ਦੇਖਦੇ ਹਾਂ, ਅਜ਼ਮਾ ਕੇ ਦੇਖਦੇ ਹਾਂ, ਔਰ ਛੱਡ ਜਾਂਦੇ ਨੇ।
ਹਾਂ, ਹਾਂਜੀ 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 ਹਾਂ, ਜ਼ਰੂਰ ਜੀ, ਇਦਾਂ ਦੇ ਬਹੁਤ ਆਉਂਦੇ ਆ, ਪਰ ਅ, ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਬੱਚਾ ਜੇ ਕੋਈ ਦਸ ਦਿਨ ਆਇਆ, ਪੰਦਰਾਂ ਦਿਨ ਆਇਆ, ਕੁਛ ਸਿੱਖ ਕੇ ਜ਼ਰੂਰ ਜਾਵੇ, ਕੋਈ ਮੈਸੇਜ ਜ਼ਰੂਰ ਲੈ ਕੇ ਜਾਂਦਾ ਇੱਥੋਂ, ਕਿਉਂਕਿ ਉਹਨੂੰ ਫਿਰ ਇੱਕ ਆਈਡੀਆ ਹੁੰਦਾ ਲੋਕੇਸ਼ਨ ਦਾ ਵੀ ਯਾਰ ਇਹ ਗੇਮ ਇੱਕ ਹੈਗੀ ਆ।
ਹੂੰ
ਹੋ ਸਕਦਾ ਉਹਨੂੰ ਕੋਈ ਪੁੱਛ ਲਵੇ ਅੱਗੇ ਅੱਗੇ ਰੈਫਰੈਂਸ ਬੇਸ ਤੇ ਵੀ ਯਾਰ ਮੈਂ ਬੱਚੇ ਨੂੰ Weight Lifting ਕਰਾਉਣੀ ਆ, ਸ਼ਾਇਦ ਉਹ ਪੰਦਰਾਂ ਦਿਨ ਲਾ ਕੇ ਉਹਨੂੰ ਇਹ ਆਈਡੀਆ ਹੋ ਜਾਵੇ ਵੀ ਮੈਂ ਕਿੱਥੇ ਕਰਾ, ਤੁਸੀਂ ਸੁਜੈਸ਼ਨ ਦੇ ਸਕਦਾ ਵਾ।
ਜੀ।
ਹਾਂ, ਇਹ ਚੀਜ਼ ਹੋ ਜਾਂਦੀ ਆ।
ਸੋ Weight Lifting ਦੇ ਨਾਲ ਨਾਲ ਡਾਈਟ ਦਾ ਵੀ ਤੁਸੀਂ ਪੂਰਾ ਧਿਆਨ ਰੱਖਦੇ ਹੋ?
ਹਾਂ, ਆਬਵੀਅਸਲੀ ਸਾਡੀ ਗੇਮ 'ਚ ਹੀ weight categories ਹੁੰਦੀਆਂ ਵਾ, ਠੀਕ ਹੈ।
ਹੂੰ
ਕੁੜੀਆਂ ਦੀਆਂ ਪੰਤਾਲੀ ਕਿਲੋ, ਚਾਲੀ, ਯੂਥ ਦੇ ਵਿੱਚ ਚਾਲੀ ਕਿਲੋ ਤੋਂ ਸ਼ੁਰੂ ਹੋ ਜਾਂਦੀਆਂ ਤੇ ਬਾਕੀ ਸੀਨੀਅਰ ਦੇ ਵਿੱਚ ਪੰਤਾਲੀ ਤੋਂ ਸ਼ੁਰੂ ਹੋ ਜਾਂਦੀਆਂ, ਤੇ ਐਵੇਂ ਮੁੰਡਿਆਂ ਦੀਆਂ ਸਾਡੀਆਂ ਪਚਵੰਜਾ ਤੋਂ ਸ਼ੁਰੂ ਹੋ ਜਾਂਦੀਆਂ ਤੇ ਪਲੱਸ ਸੌ, ਇੱਕ ਸੌ ਨੌਂ ਪਲੱਸ ਤੱਕ ਜਾਂਦੀਆਂ ਜੀ, ਓਪਨ weight ਤੱਕ। ਸੋ weight category ਦਾ ਬਹੁਤ ਧਿਆਨ ਰੱਖਣਾ ਪੈਂਦਾ ਵਾ, ਬੱਚੇ ਨੇ ਕਿਹੜੀ ਕੈਟਾਗਰੀ 'ਚ ਖੇਡਣਾ ਵਾ, ਉਹਦੀ ਪਰਫਾਰਮੈਂਸ ਕਿਸ ਲੈਵਲ ਦੀ ਹੈ, ਉਹਨੂੰ ਕਿਸ ਲੈਵਲ 'ਤੇ ਉਹਨੇ ਆਪਣੀ ਬਾਡੀ weight ਨੂੰ ਜਿਹੜਾ ਮੇਨਟੇਨ ਰੱਖਣਾ ਵਾ, ਇਹ ਚੀਜ਼ ਦਾ ਧਿਆਨ ਰੱਖਣਾ ਹੀ ਪੈਂਦਾ ਵਾ।
ਹੂੰ ਜੀ, ਜਿੱਦਾਂ ਗੇਮਸ ਦੇ ਵਿੱਚ ਇੰਜਰੀ ਬਹੁਤ ਕਈ ਵਾਰ ਹੋ ਜਾਂਦੀ ਹੈ, ਕੁਝ ਨਵੇਂ ਬੱਚੇ ਹੁੰਦੇ ਆ, ਉਹਨਾਂ ਨੂੰ ਕਿੱਦਾਂ ਟੈਕਲ ਕਰਦੇ ਹੋ?
ਹਾਂਜੀ, ਇੰਜਰੀ ਦਾ ਇੰਜਰੀ ਰੇਟ ਹੈਗਾ ਜੀ। ਆਬਵੀਅਸਲੀ ਜੇ ਤੁਸੀਂ ਲੇਟ ਲੱਗੋਗੇ, ਤੁਹਾਡੀ ਬਾਡੀ ਜਿਹੜੀ ਹੈ ਨੈਚੁਰਲੀ ਤੁਹਾਡੇ ਆਪਣੇ ਪ੍ਰੋਫੈਸ਼ਨ ਦੇ ਅਕੋਰਡਿੰਗ ਡਿਵੈਲਪ ਹੋਈ ਹੁੰਦੀ ਹੈ। ਫੋਰ ਐਗਜ਼ਾਮਪਲ, ਤੁਸੀਂ ਅਠਾਰਾਂ ਸਾਲ ਦਾ ਕੁਛ ਨਹੀਂ ਕੀਤਾ ਤੇ ਤੁਹਾਡੀ ਬਾਡੀ ਡਿਵੈਲਪ ਹੀ ਨਹੀਂ ਹੋਈ ਹੁੰਦੀ ਉਸ ਲੈਵਲ ਦੀ, ਠੀਕ ਹੈ।
ਜੀ।
ਇਸ ਲਈ ਤਾਂਹੀਓ ਸਾਡੀ ਸੁਜੈਸ਼ਨ ਹੈ ਕਿ ਟਾਈਮਲੀ ਕਿਸੇ ਚੀਜ਼ ਨੂੰ ਲੱਗੋ। ਅਦਰਵਾਈਜ਼ ਜੇ ਤੁਸੀਂ ਲੇਟ ਲੱਗ ਰਹੇ ਹੋ ਤਾਂ ਥੋੜ੍ਹਾ ਸਬਰ ਰੱਖੋ, ਆਪਣੀ ਬਾਡੀ ਦੀ ਮੋਬਿਲਾਈਜੇਸ਼ਨ ਕਰੋ, ਉਹਨੂੰ ਉਸ ਗੇਮ ਲਈ ਢਾਲੋ। ਜਿੱਦਾਂ Weight Lifting, ਇਹਦੇ ਵਿੱਚ ਥੋੜ੍ਹੀ ਮੋਬਿਲਿਟੀ ਵਗੈਰਾ ਚਾਹੀਦੀ ਆ, ਸੋ ਉਸ ਲੈਵਲ ਦੀ ਮੋਬਿਲਿਟੀ ਸਾਡੇ 'ਚ ਰਿਕੁਆਇਰਡ ਹੋਊਗੀ ਤਾਂ ਇਸ ਉਹਦੇ ਅਕੋਰਡਿੰਗਲੀ ਤੁਸੀਂ ਲਿਫਟ ਪਰਫਾਰਮ ਕਰ ਸਕਦੇ ਹੋ।
ਸੋ ਜੇ ਮੈਂ ਗੱਲ ਕਰਾਂ, ਹੁਣ ਸਾਡੇ ਹੋਰ ਵੀ ਦਰਸ਼ਕ ਦੇਖ ਰਹੇ ਹੋਣਗੇ ਜਿਨ੍ਹਾਂ ਨੇ ਜੁਆਇਨ ਕਰਨਾ ਹੋਏਗਾ, ਤਾਂ ਜੁਆਇਨਿੰਗ ਦਾ ਕੀ ਪ੍ਰੋਸੀਜਰ ਹੈ, ਇਹ ਵੀ ਜ਼ਰੂਰ ਦੱਸੋ।
ਜੁਆਇਨਿੰਗ ਦਾ ਪ੍ਰੋਸੀਜਰ ਹੈ ਕਿ ਤੁਸੀਂ ਫਿਲਹਾਲ ਤਾਂ ਸਕੂਲ ਸਟੂਡੈਂਟ ਹੋਣੇ ਚਾਹੀਦੇ ਆ, ਠੀਕ ਹੈ, ਕਿਉਂਕਿ ਆਬਵੀਅਸਲੀ ਅਸੀਂ ਤਿਆਰੀ ਕਰਵਾਉਂਦੇ ਸੀ ਕੰਪੀਟੀਸ਼ਨ ਦੀ, ਠੀਕ ਹੈ।
ਓਕੇ। ਹੂੰ
ਸ਼ੌਂਕ ਨੂੰ ਵੀ ਆਉਂਦੇ, ਜਿੱਦਾਂ ਹੁਣ ਬਾਪਾ ਜੀ ਹੁਣ ਪੁਰਾਣੇ ਪਲੇਅਰ ਰਹੇ ਹੋਏ ਆ, ਇਹ ਲੱਗੇ ਹੋਏ ਆ ਸਾਡੇ ਨਾਲ ਹੀ।
ਜੀ।
ਮੈਂ ਵੀ ਥੋੜ੍ਹਾ ਚਿਰ ਅਜਮਾਇਆ ਹੋਇਆ, ਮੈਂ ਵੀ ਹੁਣ ਇੱਥੇ ਲੱਗਿਆ ਹੋਇਆ ਵਾਂ। ਸੋ ਜੁਆਇਨਿੰਗ ਲਈ ਤੁਸੀਂ ਆਪਣੇ ਬੱਚਿਆਂ ਨੂੰ ਘੱਲ ਸਕਦੇ ਹੋ ਜਿਨ੍ਹਾਂ ਦੀ ਏਜ ਪੰਦਰਾਂ ਸਾਲ ਤੋਂ ਘੱਟ ਆ, ਜਾਂ ਸਕੂਲ ਜਾਂ ਕਾਲਜ ਦੇ ਬੱਚੇ ਆ।
ਹੂੰ ਹੂੰ
ਖੁਦ ਆਉਣਾ ਚਾਹੁੰਦੇ ਹੋ ਤਾਂ ਆਬਵੀਅਸਲੀ welcome ਹੈ, ਟਾਈਮ ਹੈਗਾ ਤੇ, ਕਿਉਂਕਿ ਆਬਵੀਅਸਲੀ ਜਦੋਂ ਬੱਚੇ ਬੰਦਾ ਵੱਡਾ ਹੋ ਜਾਂਦਾ, ਕੋਲ ਟਾਈਮ ਘੱਟ ਜਾਂਦਾ ਆਪਣੇ ਲਈ।
ਹਾਂ ਜੀ ਬਿਲਕੁਲ।
ਸੋ ਟਾਈਮ ਕੱਢਣਾ ਬਹੁਤ ਜ਼ਰੂਰੀ ਆ। ਸੋ ਫਿਲਹਾਲ ਆਪਣੇ ਲਈ ਟਾਈਮ ਕੱਢੋ ਤਾਂ ਫਿਰ ਅਸੀਂ ਤੁਹਾਡਾ welcome ਹੀ ਕਰਦੇ ਹਾਂ। ਟਾਈਮ ਬਹੁਤ ਜ਼ਰੂਰੀ ਹੈ ਜੀ।
ਜੀ, ਸੋ ਲੋਕੇਸ਼ਨ ਨੂੰ ਇੱਕ ਵਾਰ ਦੱਸ ਦਿਓ।
ਲੋਕੇਸ਼ਨ ਹੈ ਜੀ ਸਾਡਾ ਗੇਟ ਨੰਬਰ ਦੋ, ਗੁਰੂ ਨਾਨਕ ਸਟੇਡੀਅਮ, ਲੁਧਿਆਣਾ।